ਸਤਿ ਸ਼੍ਰੀ ਅਕਾਲ ਦੋਸਤੋ, ਰੌਚਕ ਪੰਜਾਬੀ ਕਹਾਣੀਆਂ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਮੇਰਾ ਨਾਮ ਗੌਰਵ ਆ। ਅਸੀਂ ਦੋ ਭਰਾ ਹਾਂ, ਸਾਡੀ ਕੋਈ ਭੈਣ ਨਹੀਂ ਹੈ। ਮੇਰਾ ਭਰਾ ਵੱਡਾ ਤੇ ਮੈਂ ਛੋਟਾ। ਛੋਟੇ ਹੁੰਦੇ ਮੈਂ ਜਦੋਂ ਵੀ ਆਪਣੇ ਪਾਪਾ ਤੋਂ ਕੋਈ ਚੀਜ਼ ਮੰਗਦਾ ਸੀ ਤਾਂ ਮੇਰੇ ਪਾਪਾ ਇੱਕ ਦੋ ਵਾਰ ਕਹਿਣ ਤੇ ਚੀਜ਼ ਨਹੀਂ ਲੈ ਕੇ ਦਿੰਦੇ ਹੁੰਦੇ ਸੀ। ਪਾਪਾ ਨੂੰ ਘੱਟ ਤੋਂ ਘੱਟ ਦਸ ਵਾਰ ਕਹਿਣਾ ਪੈਂਦਾ ਸੀ, ਫਿਰ ਵੀ ਪਾਪਾ ਕਿਤੇ ਮਸਾਂ ਹੀ ਚੀਜ਼ ਲੈ ਕੇ ਦਿੰਦੇ ਸੀ। ਮੇਰੀ ਇੱਕ ਭੂਆ ਸੀ ਜਿਹੜੀ ਮੈਨੂੰ ਬਹੁਤ ਪਿਆਰ ਕਰਦੀ ਸੀ। ਪਿਆਰ ਤਾਂ ਮੇਰੇ ਵੱਡੇ ਭਰਾ ਨੂੰ ਵੀ ਉਹ ਕਰਦੀ ਸੀ, ਪਰ ਮੈਂ ਛੋਟਾ ਹੋਣ ਕਰਕੇ ਭੂਆ ਦਾ ਬੜਾ ਲਾਡਲਾ ਸੀ ਤੇ ਡੈਡੀ ਭੂਆ ਤੋਂ ਵੱਡੀ ਸੀ, ਭੂਆ ਦੇ ਜਵਾਕ ਵੀ ਵੱਡੇ ਸੀ ਤੇ ਮੈਂ ਸਾਰਿਆਂ ਤੋਂ ਛੋਟਾ ਸੀ। ਭੂਆ ਨੇ ਜਦੋਂ ਵੀ ਸਾਡੇ ਕੋਲ ਆਉਣਾ ਤਾਂ ਮੇਰੇ ਵਾਸਤੇ ਬੜੀਆਂ ਚੀਜ਼ਾਂ ਲੈ ਕੇ ਆਉਣੀਆਂ। ਇਸ ਕਰਕੇ ਮੈਂ ਭੂਆ ਨੂੰ ਹੀ ਉਡੀਕਦਾ ਰਹਿੰਦਾ ਹੁੰਦਾ। ਮੈਂ ਮੰਮੀ ਤੇ ਦਾਦੀ ਨੂੰ ਵੀ ਪੁੱਛਣਾ ਤੇ ਭੂਆ ਜੀ ਨੇ ਕਦੋਂ ਆਉਣਾ, ਤਾਂ ਉਹ ਮੈਨੂੰ ਹੱਸ ਕੇ ਕਹਿ ਦਿੰਦੀ ਸੀ ਕਿ ਤੂੰ ਤਾਂ ਆਪਣੀਆਂ ਚੀਜ਼ਾਂ ਨੂੰ ਉਡੀਕਦਾ, ਭੂਆ ਨੂੰ ਨਹੀਂ। ਮੈਂ ਕਹਿ ਦਿੰਦਾ ਹੁੰਦਾ ਸੀ ਕਿ ਨਹੀਂ, ਮੈਨੂੰ ਭੂਆ ਦਾ ਵੀ ਬਹੁਤ ਮੋਹ ਆਉਂਦਾ। ਭੂਆ ਜਦੋਂ ਸਾਡੇ ਪਿੰਡ ਆਉਂਦੀ ਤਾਂ ਮੈਂ ਭੂਆ ਦੇ ਨਾਲ ਹੀ ਸੌਂਦਾ ਹੁੰਦਾ ਸੀ। ਜਿਵੇਂ ਜਿਵੇਂ ਮੈਂ ਵੱਡਾ ਹੁੰਦਾ ਗਿਆ, ਮੇਰੀਆਂ ਡਿਮਾਂਡਾਂ ਵੱਧਦੀਆਂ ਗਈਆਂ। ਜੇਕਰ ਪਾਪਾ ਮੈਨੂੰ ਕੋਈ ਚੀਜ਼ ਨਾ ਲੈ ਕੇ ਦਿੰਦੇ ਤਾਂ ਭੂਆ ਜਦੋਂ ਆਉਂਦੀ ਮੈਂ ਭੂਆ ਕੋਲੇ ਬੈਠ ਕੇ ਪਾਪਾ ਦੀਆਂ ਸ਼ਿਕਾਇਤਾਂ ਲਾਉਣੀਆਂ ਕਿ ਪਾਪਾ ਮੈਨੂੰ ਇਹ ਚੀਜ਼ ਨਹੀਂ ਲੈ ਕੇ ਦਿੰਦੇ। ਭੂਆ ਜੀ ਨੇ ਕਹਿਣਾ ਕਿ ਕੋਈ ਗੱਲ ਨਹੀਂ, ਮੈਂ ਵੀਰੇ ਨੂੰ ਕਹਿ ਕੇ ਤੈਨੂੰ ਚੀਜ਼ ਦਵਾ ਦੇਵਾਂਗੀ। ਪਾਪਾ ਮੇਰੇ ਭੂਆ ਜੀ ਦੀ ਵੀ ਗੱਲ ਨਹੀਂ ਸੀ ਮੋੜਦੇ, ਭੂਆ ਜੀ ਦੀ ਹਰ ਗੱਲ ਮੰਨ ਲੈਂਦੇ ਸੀ। ਭੂਆ ਜੀ ਨੇ ਪਾਪਾ ਨੂੰ ਕਹਿਣਾ ਕਿ ਗੌਰਵ ਨੂੰ ਇਹ ਚੀਜ਼ ਲੈ ਦੇ, ਤਾਂ ਪਾਪਾ ਫਟਾਫਟ ਲੈ ਦਿੰਦੇ। ਹੁਣ ਮੈਨੂੰ ਭੂਆ ਦੀ ਪੂਰੀ ਸ਼ਹਿ ਜਿਹੀ ਹੋ ਜਾਂਦੀ ਸੀ। ਜਦੋਂ ਵੀ ਕਿਸੇ ਚੀਜ਼ ਨੂੰ ਦਿਲ ਕਰਨਾ ਤਾਂ ਭੂਆ ਕੋਲ ਚਲੇ ਜਾਣਾ ਤੇ ਭੂਆ ਤੋਂ ਪਾਪਾ ਨੂੰ ਕੁਹਾ ਦੇਣਾ, ਫਿਰ ਮੈਨੂੰ ਉਹ ਚੀਜ਼ ਮਿਲ ਜਾਂਦੀ ਹੁੰਦੀ ਸੀ। ਭੂਆ ਦੀ ਕੁੜੀ ਦਾ ਵਿਆਹ ਹੋ ਗਿਆ ਤੇ ਭੂਆ ਦਾ ਮੁੰਡਾ ਬਾਹਰ ਚਲਾ ਗਿਆ ਸੀ। ਭੂਆ ਤੇ ਫੁੱਫੜ ਇਕੱਲੇ ਹੀ ਰਹਿ ਗਏ ਸੀ। ਭੂਆ ਕਹਿ ਦਿੰਦੀ ਸੀ ਕਿ ਮੇਰਾ ਤਾਂ ਬੱਚਿਆਂ ਬਿਨਾਂ ਬਿਲਕੁਲ ਵੀ ਦਿਲ ਨਹੀਂ ਲੱਗਦਾ, ਮੈਂ ਗੌਰਵ ਨੂੰ ਆਪਣੇ ਕੋਲ ਰੱਖਾਂਗੀ। ਮੈਂ ਵੀ ਭੂਆ ਕੋਲ ਰਹਿ ਕੇ ਬੜਾ ਖੁਸ਼ ਸੀ, ਕਿਉਂਕਿ ਭੂਆ ਕੇ ਘਰ ਕਿਸੇ ਵੀ ਚੀਜ਼ ਦੀ ਕੋਈ ਘਾਟ ਨਹੀਂ ਸੀ ਤੇ ਭੂਆ ਤੋਂ ਮੈਂ ਜੋ ਵੀ ਮੰਗਦਾ ਉਹ ਮੈਨੂੰ ਲੈ ਦਿੰਦੀ ਹੁੰਦੀ ਸੀ। ਮੈਂ ਬੜਾ ਖੁਸ਼ ਸੀ ਕਿ ਹੁਣ ਭੂਆ ਕੋਲ ਰਿਹਾ ਕਰੂੰਗਾ ਤੇ ਬੜੇ ਨਜ਼ਾਰੇ ਆਉਣਗੇ। ਮੈਂ ਉਦੋਂ ਦਸਵੀਂ ਕਲਾਸ ਵਿੱਚ ਸੀ ਜਦੋਂ ਭੂਆ ਕੇ ਪਿੰਡ ਪੜ੍ਹਨ ਲੱਗ ਪਿਆ। ਭੂਆ ਮੈਨੂੰ ਹਰ ਰੋਜ਼ ਨਵੇਂ-ਨਵੇਂ ਪਕਵਾਨ ਬਣਾ ਕੇ ਦਿੰਦੀ ਸੀ। ਭੂਆ ਨੂੰ ਇਹ ਸੀ ਕਿ ਮੇਰੇ ਕੋਲ ਆਇਆ ਤੇ ਇਹਦਾ ਦਿਲ ਲੱਗਿਆ ਰਹੇ। ਭੂਆ ਕੇ ਘਰ ਕੋਈ ਖਾਸ ਕੰਮ ਵੀ ਨਹੀਂ ਕਰਨਾ ਪੈਂਦਾ ਸੀ। ਪਿੰਡ ਤਾਂ ਮੈਨੂੰ ਡੈਡੀ ਸਾਰਾ ਦਿਨ ਕੰਮ ਤੇ ਹੀ ਲਾਈ ਰੱਖਦੇ ਸੀ ਤੇ ਘਰ ਆਏ ਨੂੰ ਮੰਮੀ ਪਸ਼ੂਆਂ ਦਾ ਕੰਮ ਕਰਵਾਉਣ ਲਈ ਲਾ ਦਿੰਦੇ ਸੀ। ਭੂਆ ਕੇ ਕੋਈ ਪਸ਼ੂ ਵੀ ਨਹੀਂ ਸੀ, ਜ਼ਮੀਨ ਵੀ ਠੇਕੇ ਤੇ ਦਿੰਦੇ ਸੀ।
ਜਿਸ ਕਰਕੇ ਭੂਆ ਕੇ ਘਰ ਮੈਨੂੰ ਕੋਈ ਕੰਮ ਵੀ ਨਹੀਂ ਕਰਨਾ ਪੈਂਦਾ ਹੁੰਦਾ ਸੀ। ਮੇਰੇ ਤਾਂ ਨਜ਼ਾਰੇ ਬੱਝੇ ਹੋਏ ਸੀ। ਭੂਆ ਦਾ ਮੁੰਡਾ ਵੀ ਮੈਨੂੰ ਫੋਨ ਕਰਕੇ ਕਹਿ ਦਿੰਦਾ ਸੀ ਕਿ ਗੌਰਵ, ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਂ ਭੇਜ ਦਿੰਨਾ। ਉਹ ਮੈਨੂੰ ਕੁਝ ਨਾ ਕੁਝ ਭੇਜਦਾ ਰਹਿੰਦਾ। ਜਦੋਂ ਮੈਂ ਗਿਆਰ੍ਹਵੀਂ ਵਿੱਚ ਹੋਇਆ ਤਾਂ ਮੈਂ ਕਾਲਜ ਵਿੱਚ ਜਾਣ ਲੱਗ ਪਿਆ। ਕਾਲਜ ਵਿੱਚ ਵੀ ਮੇਰੀ ਪੂਰੀ ਟੌਰ ਸੀ, ਕਿਉਂਕਿ ਮੈਂ ਬਾਹਰਲੀਆਂ ਬ੍ਰਾਂਡਡ ਚੀਜ਼ਾਂ ਪਾ ਕੇ ਹੀ ਜਾਂਦਾ ਤਾਂ ਸਾਰੇ ਮਾਰੇ ਮੇਰੇ ਵੱਲ ਵੇਖ ਕੇ ਹੈਰਾਨ ਹੋ ਜਾਂਦੇ। ਪਰ ਮੇਰਾ ਬਹੁਤ ਵਧੀਆ ਸਮਾਂ ਲੰਘ ਰਿਹਾ ਸੀ। ਭੂਆ ਦੇ ਮੁੰਡੇ ਨੂੰ ਬਾਹਰ ਗਏ ਨੂੰ ਚਾਰ ਸਾਲ ਹੋ ਚੁੱਕੇ ਸੀ ਤੇ ਮੈਨੂੰ ਵੀ ਭੂਆ ਕੇ ਪਿੰਡ ਚਾਰ ਸਾਲ ਹੋ ਗਏ ਸੀ ਰਹਿੰਦੇ ਨੂੰ। ਤੇ ਇੱਕ ਦਿਨ ਬਾਈ ਗੁਰਪ੍ਰੀਤ ਦਾ ਫੋਨ ਆਇਆ, ਕਹਿਣ ਲੱਗਾ ਕਿ ਮੰਮੀ, ਮੈਂ ਇੰਡੀਆ ਆ ਰਿਹਾ। ਤਾਂ ਭੂਆ ਕਹਿੰਦੀ, ਦੇਖ ਗੁਰਪ੍ਰੀਤ, ਜੇ ਤੂੰ ਇੰਡੀਆ ਆਉਣਾ ਤਾਂ ਮੈਂ ਤੇਰਾ ਵਿਆਹ ਕਰਨਾ ਚਾਹੁੰਦੀ ਹਾਂ। ਗੁਰਪ੍ਰੀਤ ਪਹਿਲਾਂ ਤਾਂ ਨਾ ਨੁੱਕਰ ਜਿਹੀ ਕਰਨ ਲੱਗਾ, ਪਰ ਜਦੋਂ ਭੂਆ ਨੇ ਜ਼ਿਆਦਾ ਪ੍ਰੈਸ਼ਰ ਪਾਇਆ ਤਾਂ ਉਹ ਮੰਨ ਗਿਆ ਤੇ ਫਿਰ ਗੁਰਪ੍ਰੀਤ ਵੀਰਾ ਇੰਡੀਆ ਆ ਗਿਆ। ਭੂਆ ਨੇ ਉਸ ਲਈ ਕੁੜੀ ਲੱਭਣੀ ਸ਼ੁਰੂ ਕਰ ਦਿੱਤੀ। ਫਿਰ ਭੂਆ ਦੀ ਜਠਾਣੀ ਨੇ ਆਪਣੀ ਰਿਸ਼ਤੇਦਾਰੀ ਵਿੱਚੋਂ ਇੱਕ ਕੁੜੀ ਦੀ ਦੱਸ ਪਾਈ। ਕੁੜੀ ਬਹੁਤ ਹੀ ਸੋਹਣੀ ਸੁਨੱਖੀ ਸੀ, ਪੜ੍ਹੀ ਲਿਖੀ ਵੀ ਸੀ। ਜਿਸ ਦਿਨ ਕੁੜੀ ਦੇਖਣ ਜਾਣਾ ਸੀ, ਉਸ ਦਿਨ ਮੈਂ, ਭੂਆ ਤੇ ਗੁਰਪ੍ਰੀਤ ਵੀਰਾ ਤਿੰਨੇ ਜਾਣੇ ਅਸੀਂ ਚਲੇ ਗਏ ਸੀ। ਜਦੋਂ ਸਾ ਕੁੜੀ ਸਾਡੇ ਸਾਹਮਣੇ ਲਿਆ ਕੇ ਬਿਠਾਈ ਤਾਂ ਮੈਂ ਤਾਂ ਕੁੜੀ ਨੂੰ ਦੇਖਦਾ ਹੀ ਰਹਿ ਗਿਆ। ਇੰਨੀ ਜ਼ਿਆਦਾ ਸੋਹਣੀ ਕੁੜੀ ਸੀ ਕਿ ਗੁਰਪ੍ਰੀਤ ਵੀਰਾ ਕਹਿੰਦਾ, ਮੰਮੀ ਨੂੰ ਪੁੱਛ ਲਓ। ਮੈਂ ਉਸਦੇ ਕੂਹਣੀ ਮਾਰੀ, ਮੈਂ ਕਿਹਾ, ਮੰਮੀ ਨੂੰ ਵੀ ਪੁੱਛਣਾ, ਤੂੰ ਸਿੱਧੀ ਹਾਂ ਹੀ ਕਰ ਦੇ, ਇੰਨੀ ਸੋਹਣੀ ਤਾਂ ਕੁੜੀ ਹੈਗੀ ਆ। ਗੁਰਪ੍ਰੀਤ ਵੀਰਾ ਨੀਵੀਂ ਜਿਹੀ ਪਾ ਕੇ ਹੱਸ। ਫਿਰ ਮੈਂ ਭੂਆ ਨੂੰ ਕਿਹਾ ਕਿ ਭੂਆ, ਵੀਰੇ ਦੇ ਤਾਂ ਕੁੜੀ ਪਸੰਦ ਆ, ਤੁਸੀਂ ਹਾਂ ਕਰ ਦਿਓ। ਕੁੜੀ ਤਾਂ ਭੂਆ ਨੂੰ ਵੀ ਬਹੁਤ ਜ਼ਿਆਦਾ ਪਸੰਦ ਸੀ। ਭੂਆ ਨੇ ਫਿਰ ਕੁੜੀ ਦੇ ਖੰਮਣੀ ਬੰਨ੍ਹੀ ਤੇ ਗਿਆਰਾਂ ਸੌ ਰੁਪਏ ਸ਼ਗਨ ਦੇ ਦਿੱਤਾ ਤੇ ਮੂੰਹ ਮਿੱਠਾ ਕਰਵਾ ਦਿੱਤਾ ਤੇ ਰਿਸ਼ਤਾ ਪੱਕਾ ਹੋ ਗਿਆ। ਉਸ ਤੋਂ ਬਾਅਦ ਵਿਆਹ ਦਾ ਦਿਨ ਰੱਖ ਦਿੱਤਾ, ਕਿਉਂਕਿ ਗੁਰਪ੍ਰੀਤ ਵੀਰੇ ਨੇ ਤਿੰਨ ਕੁ ਮਹੀਨੇ ਹੀ ਰਹਿਣਾ ਸੀ। ਅਸੀਂ ਵਿਆਹ ਦੀ ਸ਼ਾਪਿੰਗ ਬੜੀ ਧੂਮ-ਧਾਮ ਨਾਲ ਕੀਤੀ। ਮੈਂ ਗੁਰਪ੍ਰੀਤ ਵੀਰੇ ਦੇ ਨਾਲ ਹੀ ਜਾਂਦਾ ਹੁੰਦਾ ਸੀ ਤੇ ਉੱਧਰੋਂ ਭਾਬੀ ਵੀ ਆ ਜਾਂਦੀ ਸੀ। ਮੈਨੂੰ ਭਾਬੀ ਦੇ ਨਾਲ ਸ਼ਾਪਿੰਗ ਕਰਨਾ ਬੜਾ ਚੰਗਾ ਲੱਗਦਾ ਹੁੰਦਾ ਸੀ ਤੇ ਭਾਬੀ ਵਿਆਹ ਤੋਂ ਪਹਿਲਾਂ ਹੀ ਮੇਰੇ ਨਾਲ ਪੂਰੀ ਤਰ੍ਹਾਂ ਘੁਲ ਮਿਲ ਗਈ ਸੀ। ਫਿਰ ਵੀਰੇ ਦਾ ਵਿਆਹ ਹੋ ਗਿਆ। ਜਿਸ ਦਿਨ ਗੁਰਪ੍ਰੀਤ ਦੀ ਸੁਹਾਗ ਰਾਤ ਸੀ, ਮੈਂ ਪਹਿਲਾਂ ਹੀ ਬੈੱਡ 'ਤੇ ਜਾ ਕੇ ਪੈ ਗਿਆ। ਜਦੋਂ ਭਾਬੀ ਅੰਦਰ ਆਈ ਤਾਂ ਮੈਨੂੰ ਦੇਖ ਕੇ ਹੱਸ ਪਈ, ਕਹਿਣ ਲੱਗੀ ਕਿ ਇਹ ਕੀ, ਗੁਰਪ੍ਰੀਤ ਕਿੱਥੇ ਆ? ਮੈਂ ਕਿਹਾ, ਤੁਸੀਂ ਬੈਠੋ, ਗੁਰਪ੍ਰੀਤ ਵੀ ਆ ਜਾਂਦਾ, ਓਨਾ ਟਾਈਮ ਮੇਰੇ ਨਾਲ ਹੀ ਗੱਲਾਂ ਬਾਤਾਂ ਕਰੋ। ਅਸੀਂ ਬਸ ਹਾਸਾ ਮਜ਼ਾਕ ਕਰ ਰਹੇ ਸੀ ਕਿ ਇੰਨੇ ਟਾਈਮ ਨੂੰ ਗੁਰਪ੍ਰੀਤ ਵੀਰਾ ਵੀ ਆ ਗਿਆ। ਮੈਨੂੰ ਕਹਿਣ ਲੱਗਾ, ਕੰਜਰਾ, ਤੈਨੂੰ ਸ਼ਰਮ ਨਹੀਂ ਆਉਂਦੀ, ਮੇਰੀ ਜਗ੍ਹਾ ਮੱਲੀ ਬੈਠਾ। ਮੈਂ ਕਿਹਾ, ਵੀਰੇ, ਮੈਂ ਤਾਂ ਤੁਹਾਡੇ ਤੋਂ ਸ਼ਗਨ ਲੈਣਾ ਪੂਰੇ ਗਿਆਰਾਂ ਹਜ਼ਾਰ ਰੁਪਏ। ਗੁਰਪ੍ਰੀਤ ਵੀਰੇ ਨੇ ਮੇਰੇ ਮੂੰਹ ਤੇ ਹਲਕਾ ਜਿਹਾ ਸ਼ਰਾਰਤ ਨਾਲ ਥੱਪੜ ਜਿਹਾ ਮਾਰਿਆ ਤੇ ਕਹਿਣ ਲੱਗਾ, ਤੇਰਾ ਲਾਲਚ ਤਾਂ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ। ਮੈਂ ਕਿਹਾ, ਨਹੀਂ ਵੀਰੇ, ਸ਼ਗਨ ਲਏ ਬਿਨਾਂ ਤਾਂ ਮੈਂ ਇੱਥੋਂ ਉੱਠਣਾ ਨਹੀਂ, ਤੁਸੀਂ ਦੇਖ ਲਓ। ਤਾਂ ਗੁਰਪ੍ਰੀਤ ਕਹਿੰਦਾ, ਚੱਲ ਮੇਰੀ ਅੱਜ ਦੀ ਰਾਤ ਨਾ ਖਰਾਬ ਕਰ ਤੇ ਆਹ ਲੈ ਪੰਜ ਹਜ਼ਾਰ ਤੇ ਇੱਥੋਂ ਤੁਰਦਾ ਬਣ। ਅਸੀਂ ਕਾਫੀ ਟਾਈਮ ਉੱਥੇ ਹੀ ਬੈਠੇ ਰਹੇ ਤੇ ਫਿਰ ਮੈਂ ਬਾਹਰ ਆ ਗਿਆ। ਸੁਬਾਹ ਮੈਂ ਭਾਬੀ ਨੂੰ ਪੁੱਛਿਆ ਕਿ ਭਾਬੀ, ਕਿਵੇਂ ਰਹੀ ਤੁਹਾਡੀ ਸੁਹਾਗ ਰਾਤ? ਤਾਂ ਭਾਬੀ ਹੱਸ ਪਈ, ਕਹਿਣ ਲੱਗੀ ਕਿ ਬਹੁਤ ਵਧੀਆ, ਤੇ ਨਾਲੇ ਤੂੰ ਇਹੋ ਜਿਹੇ ਸਵਾਲ ਨਾ ਪੁੱਛਿਆ ਕਰ ਮੇਰੇ ਤੋਂ। ਮੈਂ ਕਿਹਾ, ਕੋਈ ਗੱਲ ਨਹੀਂ ਭਾਬੀ, ਦਿਓਰ ਭਾਬੀ ਵਿੱਚ ਤਾਂ ਇਹੋ ਜਿਹੀਆਂ ਗੱਲਾਂ ਚੱਲਦੀਆਂ ਹੀ ਰਹਿੰਦੀਆਂ ਨੇ। ਫਿਰ ਗੁਰਪ੍ਰੀਤ ਪੂਰੇ ਦੋ ਮਹੀਨੇ ਰਿਹਾ ਤੇ ਦੋ ਮਹੀਨੇ ਕਦੋਂ ਲੰਘ ਗਏ ਪਤਾ ਹੀ ਨਾ ਲੱਗਾ, ਕਿਉਂਕਿ ਸਾਰਾ ਦਿਨ ਅਸੀਂ ਕਦੀ ਕਿਤੇ ਤੇ ਕਦੀ ਕਿਤੇ ਘੁੰਮਣ ਲਈ ਚਲੇ ਜਾਂਦੇ ਸੀ ਤੇ ਮੈਂ ਵੀ ਉਹਨਾਂ ਦੇ ਨਾਲ ਹੀ ਜਾਂਦਾ ਸੀ। ਭੂਆ ਮੈਨੂੰ ਬਥੇਰਾ ਰੋਕਦੀ ਸੀ ਕਿ ਤੂੰ ਇਹਨਾਂ ਦੀ ਹਰ ਵੇਲੇ ਨਾਲ ਹੀ ਚੁੰਬੜਿਆ ਰਹਿਣਾ। ਮੈਂ ਕਿਹਾ, ਭਾ ਭੂਆ, ਜਦੋਂ ਵੀਰਾ ਭਾਬੀ ਨੂੰ ਮੇਰੇ ਨਾਲ ਕੋਈ ਤਕਲੀਫ ਨਹੀਂ ਤਾਂ ਤੁਸੀਂ ਮੈਨੂੰ ਕਿਉਂ ਟੋਕਾ ਟਕਾਈ ਕਰਦੇ ਰਹਿੰਦੇ ਹੋ? ਗੁਰਪ੍ਰੀਤ ਵੀ ਮੈਨੂੰ ਹਰ ਥਾਂ ਤੇ ਨਾਲ ਲਿਜਾ ਕੇ ਹੀ ਖੁਸ਼ ਸੀ, ਕਿਉਂਕਿ ਮੈਂ ਉੱਥੇ ਉਹਨਾਂ ਦੀਆਂ ਫੋਟੋਆਂ ਵਗੈਰਾ ਕਰ ਦਿੰਦਾ ਸੀ। ਭਾਬੀ ਵੀ ਕਹਿ ਦਿੰਦੀ ਸੀ ਕਿ ਜਦੋਂ ਨਾਲ ਹੁੰਦਾ ਤਾਂ ਬੜਾ ਮਜ਼ਾ ਆਉਂਦਾ, ਕਿਉਂਕਿ ਤੇਰੇ ਨਾਲ ਹਾਸਾ ਮਜ਼ਾਕ ਕਰ ਲਈਦਾ। ਤੇ ਫਿਰ ਗੁਰਪ੍ਰੀਤ ਦੇ ਵਾਪਸ ਜਾਣ ਦੇ ਦਿਨ ਆ ਗਏ। ਭਾਬੀ ਉਸ ਦਿਨ ਬੜਾ ਰੋ ਰਹੀ ਸੀ ਤਾਂ ਗੁਰਪ੍ਰੀਤ ਕਹਿ ਰਿਹਾ ਸੀ ਕਿ ਕੋਈ ਗੱਲ ਨਹੀਂ ਕਮਲ, ਮੈਂ ਤੈਨੂੰ ਜਲਦੀ ਬੁਲਾ ਲਵਾਂਗਾ, ਬਸ ਛੇ ਕੁ ਮਹੀਨਿਆਂ ਦੀ ਤਾਂ ਗੱਲ ਆ। ਭਾਬੀ ਕਹਿਣ ਲੱਗੀ, ਮੇਰੇ ਲਈ ਛੇ ਮਹੀਨੇ ਛੇ ਸਾਲਾਂ ਵਾਂਗ ਲੰਘਣਗੇ। ਤਾਂ ਵੀਰੇ ਨੇ ਭਾਬੀ ਨੂੰ ਹੌਸਲਾ ਜਿਹਾ ਦਿੱਤਾ ਤੇ ਵਾਪਸ ਚਲਾ ਗਿਆ। ਵੀਰੇ ਦੇ ਜਾਣ ਤੋਂ ਬਾਅਦ ਭਾਬੀ ਉਦਾਸ ਜਿਹੀ ਰਹਿਣ ਲੱਗ ਪਈ। ਇੱਕ ਦਿਨ ਮੈਂ ਭਾਬੀ ਨੂੰ ਆਪਣੇ ਫੋਨ ਤੋਂ ਕੁਝ ਹਾਸੇ ਵਾਲੀਆਂ ਵੀਡੀਓ ਦਿਖਾਈਆਂ। ਭਾਬੀ ਬੜਾ ਖੁਸ਼ ਹੋਈ। ਭੂਆ ਕਹਿਣ ਲੱਗੀ ਕਿ ਗੌਰਵ, ਤੂੰ ਆਪਣੀ ਭਾਬੀ ਦਾ ਦਿਲ ਲਵਾ ਕੇ ਰੱਖਿਆ ਕਰ, ਮੈਥੋਂ ਇਹਦਾ ਉਦਾਸ ਜਿਹਾ ਮੂੰਹ ਦੇਖਿਆ ਨਹੀਂ ਜਾਂਦਾ। ਮੈਂ ਤਾਂ ਪਹਿਲਾਂ ਹੀ ਇਹੋ ਕੰਮ ਭਾਲਦਾ ਸੀ ਕਿ ਮੈਂ ਭਾਬੀ ਦੇ ਕੋਲ ਹੀ ਬੈਠਿਆ ਕਰਾਂ। ਮੈਂ ਹਰ ਰੋਜ਼ ਭਾਬੀ ਨੂੰ ਫੋਨ ਤੇ ਨਵੀਆਂ-ਨਵੀਆਂ ਚੀਜ਼ਾਂ ਦਿਖਾਉਂਦਾ। ਇੱਕ ਦਿਨ ਬੜੀ ਰੋਮਾਂਟਿਕ ਰੀਲ ਚੱਲ ਰਹੀ ਸੀ, ਮੈਂ ਭਾਬੀ ਨੂੰ ਉਹ ਦਿਖਾ ਰਿਹਾ ਸੀ। ਭਾਬੀ ਨੇ ਅੱਖਾਂ ਭਰ ਲਈਆਂ, ਕਹਿਣ ਲੱਗੀ, ਗੌਰਵ, ਇਹਨੂੰ ਬੰਦ ਕਰ ਦੇ, ਮੈਨੂੰ ਤੇਰੇ ਵੀਰੇ ਦੀ ਬੜਾ ਯਾਦ ਆਉਣ ਲੱਗ ਪਈ ਆ। ਇਹ ਵੀਡੀਓ ਦੇਖ ਕੇ ਤਾਂ ਮੇਰਾ ਵੀ ਇਹ ਸੀਨ ਵਾਲਾ ਹੀ ਸਭ ਕੁਝ ਕਰਨ ਨੂੰ ਮਨ ਕਰ ਰਿਹਾ। ਭਾਬੀ ਨੇ ਸਿੱਧਾ ਮੈਨੂੰ ਇਹੀ ਗੱਲ ਕਹਿ ਦਿੱਤੀ ਸੀ। ਮੈਂ ਤਾਂ ਭਾਬੀ ਦੇ ਚਿਹਰੇ ਵੱਲ ਵੇਖ ਕੇ ਹੈਰਾਨ ਹੋ ਕੇ ਉਸ ਨੂੰ ਦੇਖਣ ਲੱਗ ਪਿਆ। ਮੈਂ ਮੈਂ ਵੀ ਫਿਰ ਭਾਬੀ ਨੂੰ ਕਹਿ ਦਿੱਤਾ ਕਿ ਭਾਬੀ, ਕੋਈ ਗੱਲ ਨਹੀਂ, ਮੈਂ ਹੈਗਾ ਨਾ ਵੀਰੇ ਦੀ ਕਮੀ ਪੂਰੀ ਕਰਨ ਲਈ। ਜਦੋਂ ਮੈਂ ਇਹ ਗੱਲ ਕਹੀ ਤਾਂ ਭਾਬੀ ਨੇ ਮੇਰਾ ਇੱਕਦਮ ਹੱਥ ਫੜ ਲਿਆ। ਉਹ ਤਾਂ ਜਿਵੇਂ ਪਹਿਲਾਂ ਹੀ ਤਿਆਰ ਬੈਠੀ ਸੀ ਮੇਰੇ ਨਾਲ ਇਹ ਕੰਮ ਕਰਨ ਨੂੰ। ਮੈਂ ਕਿਹਾ, ਸੱਚਮੁੱਚ ਭਾਬੀ, ਤੁਸੀਂ ਮੇਰੇ ਨਾਲ ਇਹ ਰਿਸ਼ਤਾ ਬਣਾਉਣ ਬਣਾਉਣ ਦੇ ਲਈ ਤਿਆਰ ਹੋ? ਉਹ ਕਹਿਣ ਲੱਗੀ, ਦੇਖ ਗੌਰਵ, ਤੇਰੇ ਭਰਾ ਨੂੰ ਛੇ ਮਹੀਨੇ ਹੋ ਗਏ ਨੇ, ਪਰ ਹਜੇ ਤੱਕ ਉਹਨੇ ਮੇਰਾ ਕੁਝ ਵੀ ਨਹੀਂ ਬਣਾਇਆ। ਅਜੇ ਮੈਨੂੰ ਉਹ ਕਹਿ ਰਿਹਾ ਕਿ ਇੱਕ ਸਾਲ ਹੋਰ ਲੱਗ ਜਾਊਗਾ। ਹੁਣ ਮੈਂ ਆਪਣੀ ਜਵਾਨੀ ਉਹਨੂੰ ਦੇਖਦੀ ਤਾਂ ਨਹੀਂ ਲੰਘਾਉਣੀ, ਮੇਰੇ ਵੀ ਕੋਈ ਚਾਅ ਰੀਝਾਂ ਨੇ, ਮੈਂ ਉਹ ਪੂਰੀਆਂ ਕਰਨੀਆਂ ਚਾਹੁੰਦੀ ਹਾਂ, ਕਿਉਂਕਿ ਵਿਆਹ ਤੋਂ ਬਾਅਦ ਜੇਕਰ ਘਰ ਵਾਲਾ ਕੋਲ ਨਾ ਹੋਵੇ ਤਾਂ ਔਰਤ ਨੂੰ ਮਜਬੂਰਨ ਹੀ ਨਜਾਇਜ਼ ਸੰਬੰਧ ਬਣਾਉਣੇ ਪੈਂਦੇ, ਕਿਉਂਕਿ ਕੋਈ ਵੀ ਔਰਤ ਆਪਣੇ ਘਰ ਵਾਲੇ ਤੋਂ ਬਿਨਾਂ ਨਹੀਂ ਰਹਿ ਸਕਦੀ, ਕਿਉਂਕਿ ਵਿਆਹ ਤੋਂ ਬਾਅਦ ਸਰਦਾ ਨਹੀਂ ਹੁੰਦਾ। ਤੇ ਭਾਬੀ ਕਹਿਣ ਲੱਗੀ ਕਿ ਅੱਜ ਦੀ ਰਾਤ ਨੂੰ ਮੈਂ ਆਪਣੇ ਕਮਰੇ ਦੀ ਕੁੰਡੀ ਨਹੀਂ ਲਾਉਂਗੀ ਤੇ ਤੂੰ ਮੰਮੀ ਤੋਂ ਅੱਖ ਬਚਾ ਕੇ ਮੇਰੇ ਕੋਲ ਆ ਜਾਈਂ। ਭਾਬੀ ਇਕੱਲੀ ਹੀ ਕਮਰੇ ਵਿੱਚ ਸੌਂਦੀ ਹੁੰਦੀ ਸੀ। ਫੁੱਫੜ ਬਾਹਰਲੀ ਬੈਠਕ ਵਿੱਚ ਪੈਂਦਾ ਹੁੰਦਾ ਸੀ ਤੇ ਮੈਂ ਤੇ ਭੂਆ ਅਸੀਂ ਭਾਬੀ ਦੇ ਸਾਹਮਣੇ ਵਾਲੇ ਕਮਰੇ ਵਿੱਚ ਸੌਂਦੇ ਹੁੰਦੇ ਸੀ। ਭੂਆ ਨੇ ਬੀਪੀ ਦੀ ਪ੍ਰੋਬਲਮ ਸੀ, ਇਸ ਕਰਕੇ ਭੂਆ ਦਵਾਈ ਖਾਂਦੇ ਸਾਰ ਹੀ ਭੂਆ ਨੂੰ ਨੀਂਦ ਆ ਜਾਂਦੀ ਹੁੰਦੀ ਸੀ। ਤੇ ਮੈਂ ਮੌਕੇ ਦਾ ਫਾਇਦਾ ਚੁੱਕਿਆ ਤੇ ਜਦੋਂ ਭੂਆ ਘਰਾੜੇ ਮਾਰਨ ਲੱਗ ਪਈ ਤਾਂ ਮੈਂ ਭੱਜ ਕੇ ਭਾਬੀ ਦੇ ਕਮਰੇ ਵਿੱਚ ਚਲਾ ਗਿਆ। ਭਾਬੀ ਦੇ ਕਾਲੇ ਰੰਗ ਦੀ ਚਮਕਦਾਰ ਨਾਈਟੀ ਪਾਈ ਹੋਈ ਸੀ। ਭਾਬੀ ਦੇ ਨੀਚੇ ਦੀ ਕੁਝ ਵੀ ਨਹੀਂ ਪਾਇਆ ਸੀ। ਭਾਬੀ ਮੈਨੂੰ ਦੇਖ ਕੇ ਬੈੱਡ ਤੋਂ ਖੜ੍ਹੀ ਹੋ ਗਈ ਤੇ ਮੈਨੂੰ ਗਲਵੱਕੜੀ ਪਾ ਲਈ। ਮੈਂ ਭਾਬੀ ਦੇ ਗਲ ਦੀ ਗਲ ਵਿੱਚ ਦੀ ਛਾਤੀ ਨੂੰ ਟੱਚ ਕੀਤਾ ਤਾਂ ਫਿਰ ਮੈਂ ਭਾਬੀ ਦੀ ਨਾਈਟੀ ਉੱਪਰ ਚੱਕੀ ਤਾਂ ਭਾਬੀ ਦੇ ਨੀਚੇ ਕੁਝ ਵੀ ਨਹੀਂ ਪਾਇਆ ਹੋਇਆ ਸੀ। ਮੈਂ ਤਾਂ ਇਹ ਦੇਖ ਕੇ ਕੰਟਰੋਲ ਤੋਂ ਬਾਹਰ ਹੁੰਦਾ ਜਾ ਰਿਹਾ ਸੀ। ਮੈਂ ਜਲਦੀ ਜਲਦੀ ਭਾਬੀ ਦੀ ਨਾਈਟੀ ਵੀ ਉਤਾਰ ਦਿੱਤੀ ਤੇ ਫਿਰ ਅਸੀਂ ਦੋਨਾਂ ਨੇ ਬੜਾ ਮਜ਼ਾ ਲਿਆ। ਮੈਂ ਪਹਿਲੀ ਵਾਰ ਭਾਬੀ ਦੇ ਨਾਲ ਉਹ ਸਭ ਕੁਝ ਕੀਤਾ ਸੀ ਤਾਂ ਮੈਨੂੰ ਬੜਾ ਮਜ਼ਾ ਆਉਣ ਲੱਗ ਪਿਆ। ਮੇਰਾ ਜੀਅ ਕਰਦਾ ਸੀ ਕਿ ਮੈਂ ਵਾਰ-ਵਾਰ ਹੀ ਕਰੀ ਜਾਵਾਂ। ਉਸ ਰਾਤ ਅਸੀਂ ਦੋ ਤਿੰਨ ਵਾਰ ਕੀਤਾ ਤੇ ਮੈਂ ਢਾਈ ਕੁ ਵਜੇ ਉੱਠ ਕੇ ਆਪਣੇ ਕਮਰੇ ਵਿੱਚ ਆ ਗਿਆ। ਅਗਲੀ ਸਵੇਰ ਜਦੋਂ ਮੈਂ ਉੱਠਿਆ ਤਾਂ ਭਾਬੀ ਨੇ ਬੜਾ ਸੋਹਣਾ ਸੂਟ ਪਾਇਆ ਹੋਇਆ ਸੀ ਤੇ ਬੜਾ ਸੋਹਣਾ ਮੇਕਅਪ ਕੀਤਾ ਹੋਇਆ ਸੀ। ਭਾਬੀ ਦੇ ਚਿਹਰੇ ਤੇ ਅੱਜ ਵੱਖਰਾ ਹੀ ਨੂਰ ਸੀ ਤੇ ਭਾਬੀ ਭਾਬੀ ਵੀ ਹੁਣ ਮੇਰੇ ਕੋਲ-ਕੋਲ ਰਹਿਣ ਦੇ ਬਹਾਨੇ ਭਾਲਦੀ ਰਹਿੰਦੀ ਹੁੰਦੀ ਸੀ। ਭੂਆ ਵੀ ਜਦੋਂ ਕਿਤੇ ਆਂਢਣ ਗੁਆਂਢਣ ਦੇ ਘਰ ਜਾਂਦੀ ਤਾਂ ਮੈਂ ਤੇ ਭਾਬੀ ਅਸੀਂ ਉਸ ਸਮੇਂ ਮੌਕੇ ਦਾ ਫਾਇਦਾ ਚੁੱਕ ਲੈਂਦੇ ਸੀ। ਪੰਜ ਮਿੰਟ ਅਸੀਂ ਇੱਕ ਦੂਜੇ ਦੇ ਨਾਲ ਹੀ ਖੁਸ਼ ਹੋ ਜਾਂਦੇ ਸੀ। ਮੈਂ ਭਾਬੀ ਨੂੰ ਸੰਤੁਸ਼ਟ ਕਰ ਦਿੰਦਾ ਸੀ, ਉਹ ਬਹੁਤ ਖੁਸ਼ ਸੀ। ਭਾਬੀ ਆਪਣੇ ਪੇਕੇ ਜਾਣ ਦਾ ਵੀ ਨਾਂ ਨਾਂ ਨਹੀਂ ਸੀ ਲੈਂਦੀ। ਮੈਨੂੰ ਕਹਿ ਦਿੰਦੇ ਸੀ ਕਿ ਉੱਥੇ ਜਾ ਕੇ ਤਾਂ ਮੇਰਾ ਤੇਰੇ ਬਿਨਾਂ ਦਿਲ ਨਹੀਂ ਲੱਗਣਾ। ਮੈਂ ਵੀ ਚਾਹੁੰਦਾ ਸੀ ਕਿ ਭਾਬੀ ਨਾ ਹੀ ਜਾਵੇ। ਸਾਡਾ ਸਿਲਸਿਲਾ ਚੱਲਦਾ ਰਿਹਾ। ਇੱਕ ਦਿਨ ਮੈਨੂੰ ਪਤਾ ਲੱਗਿਆ ਕਿ ਭਾਬੀ ਪ੍ਰੈਗਨੈਂਟ ਹੋ ਗਈ, ਪਰ ਭਾਬੀ ਕਹਿਣ ਲੱਗੀ ਕਿ ਮੈਂ ਇਹ ਬੱਚੇ ਨੂੰ ਇਸ ਦੁਨੀਆ ਵਿੱਚ ਲੈ ਕੇ ਹੀ ਆਵਾਂਗੀ, ਮੈਂ ਅਬੋਰਸ਼ਨ ਨਹੀਂ ਕਰਵਾਉਣਾ, ਕਿਉਂਕਿ ਇਹ ਮੇਰੇ ਤਾਂ ਜੀਣ ਦਾ ਸਹਾਰਾ ਹੈ। ਹੌਲੀ ਹੌਲੀ ਇਹ ਗੱਲ ਭੂਆ ਤੱਕ ਵੀ ਪਹੁੰਚਦੀ ਗਈ ਤੇ ਭੂਆ ਨੇ ਤਾਂ ਘਰੇ ਰੋਣਾ ਪਿੱਟਣਾ ਪਾ ਲਿਆ। ਭੂਆ ਨੇ ਮੇਰੀ ਬਾਂਹ ਫੜੀ ਤੇ ਮੈਨੂੰ ਪਿੰਡ ਲੈ ਕੇ ਚਲੀ ਗਈ। ਮੰਮੀ ਡੈਡੀ ਨੂੰ ਸਾਰੀ ਗੱਲ ਦੱਸੀ। ਮੰਮੀ ਡੈਡੀ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ। ਕਹਿਣ ਲੱਗੇ ਕਿ ਤੂੰ ਤਾਂ ਸਾਡੇ ਸਿਰ ਵਿੱਚ ਸੁਆਹ ਪਾ ਦਿੱਤੀ। ਅਸੀਂ ਤੈਨੂੰ ਭੂਆ ਕੋਲ ਛੱਡਿਆ ਸੀ ਕਿ ਤੂੰ ਇਸ ਦਾ ਜੀਅ ਲਵਾ ਕੇ ਰੱਖੇਂ, ਪਰ ਤੂੰ ਤਾਂ ਇਸ ਦੇ ਘਰ ਨੂੰ ਹੀ ਖਰਾਬ ਕਰ ਦਿੱਤਾ। ਮੰਮੀ ਡੈਡੀ ਮੈਨੂੰ ਬੜੀਆਂ ਲਾਹਨਤਾਂ ਪਾ ਰਹੇ ਸੀ। ਭੂਆ ਵੀ ਬੈਠੀ ਰੋਈ ਜਾ ਰਹੀ ਸੀ, ਕਹਿ ਰਹੀ ਸੀ ਕਿ ਮੈਂ ਲੋਕਾਂ ਨੂੰ ਕੀ ਮੂੰਹ ਦਿਖਾਊਂਗੀ ਕਿ ਜੇ ਮੇਰੇ ਪੁੱਤ ਨੂੰ ਵੀ ਇਸ ਗੱਲ ਦਾ ਪਤਾ ਲੱਗਾ ਤਾਂ ਉਹਨੇ ਪਤਾ ਨਹੀਂ ਕੀ ਕੀ ਕਦਮ ਚੁੱਕਣਾ, ਪਤਾ ਨਹੀਂ ਸਾਡੇ ਘਰ ਵਿੱਚ ਕੀ ਕੁਝ ਬਣੇਗਾ। ਉਹ ਨੌਂ ਨੂੰ ਵੀ ਬੜਾ ਹੀ ਅਵਾ ਤਵਾ ਬੋਲ ਰਹੀ ਸੀ ਤੇ ਮੈਨੂੰ ਵੀ। ਮੈਂ ਨੀਵੀਂ ਪਾਈ ਬੈਠਾ ਸੀ। ਜਦੋਂ ਸਾਰੇ ਜਾਣੇ ਮੈਨੂੰ ਗਾਲਾਂ ਦੇਣੋਂ ਨਾ ਹਟੇ ਤਾਂ ਮੈਂ ਵੀ ਫਿਰ ਕਹਿ ਹੀ ਦਿੱਤਾ ਕਿ ਅਸੀਂ ਤਾਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਮੈਂ ਭਾਬੀ ਨੂੰ ਸੱਚੇ ਦਿਲੋਂ ਪਿਆਰ ਕੀਤਾ। ਮੇਰੇ ਭੂਆ ਜੀ ਗੁੱਸੇ ਨਾਲ ਕਹਿਣ ਲੱਗੇ ਕਿ ਜੇ ਸੱਚੇ ਦਿਲੋਂ ਪਿਆਰ ਕੀਤਾ ਤਾਂ ਉਹਨੂੰ ਫਿਰ ਲੈ ਆ ਆਪਣੇ ਹੀ ਘਰ ਵਿੱਚ। ਮੈਂ ਕਿਹਾ, ਭੂਆ ਜੀ, ਮੈਂ ਲੈ ਆਵਾਂਗਾ, ਪਰ ਮੇਰੇ ਮੰਮੀ ਡੈਡੀ ਇਸ ਗੱਲ ਦਾ ਵਿਰੋਧ ਕਰਨ ਲੱਗੇ। ਮੇਰੇ ਵੱਡੇ ਭਰਾ ਭਰਜਾਈ ਵੀ ਇਸ ਗੱਲ ਨਾਲ ਸਹਿਮਤ ਨਹੀਂ ਸੀ। ਮੇਰੀ ਮੰਮੀ ਕਹਿਣ ਲੱਗੀ ਕਿ ਤੈਨੂੰ ਕੁੜੀਆਂ ਦਾ ਘਾਟਾ ਸੀ ਜੋ ਤੂੰ ਵਿਆਹੀ ਹੋਈ ਕੁੜੀ ਤੇ ਅੱਖ ਰੱਖ ਕੇ ਬੈਠ ਗਿਆ। ਮੈਂ ਕਿਹਾ, ਮੰਮੀ, ਜੋ ਵੀ ਹੋਇਆ ਰੱਬ ਦੀ ਮਰਜ਼ੀ ਨਾਲ ਹੀ ਹੋਇਆ, ਸ਼ਾਇਦ ਰੱਬ ਨੂੰ ਇਹੀ ਮਨਜ਼ੂਰ ਸੀ। ਮੰਮੀ ਕਹਿਣ ਲੱਗੀ, ਗਲਤੀਆਂ ਆਪ ਕਰਕੇ ਤੇ ਬਾਅਦ ਵਿੱਚ ਦੋਸ਼ ਰੱਬ ਨੂੰ ਦਿੰਨਾ। ਉਧਰ ਭਾਬੀ ਵੀ ਇਸ ਤੋਂ ਇਸ ਗੱਲ ਤੇ ਅੜੀ ਬੈਠੀ ਸੀ ਕਿ ਮੈਂ ਇਸ ਬੱਚੇ ਨੂੰ ਜਨਮ ਦੇਵਾਂਗੀ ਹੀ। ਭਾਬੀ ਦੇ ਪੇਕਿਆਂ ਵਿੱਚ ਵੀ ਇਸ ਗੱਲ ਦਾ ਪਤਾ ਲੱਗ ਗਿਆ। ਉਹਨਾਂ ਨੇ ਵੀ ਭਾਬੀ ਨੂੰ ਬਹੁਤ ਲਾਹਨਤਾਂ ਪਾਈਆਂ। ਭਾਬੀ ਨੇ ਵੀ ਕਿਸੇ ਦੀ ਗੱਲ ਨਾ ਮੰਨੀ, ਬਸ ਆਪਣੀ ਜਿੱਦ ਤੇ ਅੜੀ ਰਹੀ। ਫਿਰ ਭੂਆ ਨੇ ਗੁਰਪ੍ਰੀਤ ਵੀਰੇ ਨੂੰ ਫੋਨ ਕਰਕੇ ਸਾਰੀ ਸੱਚਾਈ ਦੱਸ ਦਿੱਤੀ। ਵੀਰੇ ਨੇ ਭਾਬੀ ਨੂੰ ਤੇ ਮੈਨੂੰ ਕੁਝ ਨਾ ਕਿਹਾ, ਕਿਉਂਕਿ ਉਹਨੇ ਸਾਨੂੰ ਕੀ ਕਹਿਣਾ ਸੀ, ਕਿਉਂਕਿ ਵੀਰਾ ਤਾਂ ਖੁਦ ਉਧਰ ਵਿਆਹ ਕਰਵਾਈ ਬੈਠਾ ਸੀ, ਜਿਸ ਕਰਕੇ ਉਹ ਭਾਬੀ ਦੇ ਕਾਗਜ਼ ਪੱਤਰ ਤਿਆਰ ਨਹੀਂ ਕਰਵਾਉਂਦਾ ਸੀ। ਜਦੋਂ ਵੀਰੇ ਦੀ ਇਸ ਗੱਲ ਦੀ ਸੱਚਾਈ ਦਾ ਪਤਾ ਲੱਗਾ ਤਾਂ ਫਿਰ ਸਾਨੂੰ ਝਿੜਕਾਂ ਮਿਲਣੀਆਂ ਤੇ ਲਾਹਨਤਾਂ ਪੈਣੀਆਂ ਥੋੜ੍ਹੀਆਂ ਜਿਹੀਆਂ ਘੱਟ ਹੋ ਗਈਆਂ, ਕਿਉਂਕਿ ਹੁਣ ਸਾਰੇ ਜਾਣੇ ਇਹੀ ਕਹਿ ਰਹੇ ਸੀ ਕਿ ਜਦੋਂ ਉਹਨੇ ਹੀ ਉਧਰ ਆਪਣਾ ਘਰ ਵਸਾ ਲਿਆ ਤਾਂ ਫਿਰ ਇਹ ਵਿਚਾਰੀ ਕਿੱਧਰ ਜਾਊਗੀ, ਇਹਨੂੰ ਵੀ ਤਾਂ ਕਿਸੇ ਸਹਾਰੇ ਦੀ ਲੋੜ ਹੈ ਨਾ। ਸਾਰਿਆਂ ਦੀ ਸਹਿਮਤੀ ਦੇ ਨਾਲ ਫਿਰ ਮੇਰਾ ਕਮਲ ਦੇ ਨਾਲ ਵਿਆਹ ਕਰ ਦਿੱਤਾ। ਪਰ ਮੇਰੇ ਮੰਮੀ ਡੈਡੀ ਕਹਿਣ ਲੱਗੇ ਕਿ ਤੂੰ ਤਾਂ ਸਾਡੀ ਨੱਕ ਹੀ ਵਢਾ ਦਿੱਤੀ ਆ, ਅਸੀਂ ਤੈਨੂੰ ਆਪਣੇ ਨਾਲ ਨਹੀਂ ਰੱਖਣਾ। ਉਧਰ ਭੂਆ ਵੀ ਸਾਨੂੰ ਆਪਣੇ ਨਾਲ ਰੱਖਣ ਲਈ ਤਿਆਰ ਨਹੀਂ ਸੀ। ਫਿਰ ਮੈਂ ਤੇ ਕੋਮਲ ਅਸੀਂ ਸ਼ਹਿਰ ਵਿੱਚ ਕਿਰਾਏ ਦੇ ਮਕਾਨ ਤੇ ਰਹਿਣ ਲੱਗ ਪਏ। ਕੋਮਲ ਵੀ ਪੜ੍ਹੀ ਲਿਖੀ ਸੀ, ਉਸਨੇ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਤੇ ਮੈਂ ਵੀ ਐਮ ਕੌਮ ਕੀਤੀ ਹੋਈ ਸੀ। ਮੈਨੂੰ ਪ੍ਰਾਈਵੇਟ ਬੈਂਕ ਵਿੱਚ ਨੌਕਰੀ ਮਿਲ ਗਈ। ਸਾਡੀ ਦੋਨਾਂ ਦੀ ਬੜੀ ਸੋਹਣੀ ਮਹੀਨੇ ਦੀ ਸੈਲਰੀ ਵੀ ਆ ਜਾਂਦੀ ਸੀ। ਅਸੀਂ ਬੜਾ ਵਧੀਆ ਗੁਜ਼ਾਰਾ ਕਰ ਰਹੇ ਸੀ। ਸਮਾਂ ਲੰਘਦਾ ਗਿਆ। ਸਾਡੇ ਘਰ ਇੱਕ ਧੀ ਨੇ ਜਨਮ ਲਿਆ। ਸਾਡੀ ਧੀ ਵੀ ਬੜੀ ਸੋਹਣੀ ਸੀ ਤੇ ਬੜੀ ਪਿਆਰੀ ਸੀ। ਉਸ ਕੁੜੀ ਨੂੰ ਦੇਖ ਕੇ ਭੂਆ ਦਾ ਤੇ ਮੇਰੇ ਮੰਮੀ ਡੈਡੀ ਦਾ ਮਨ ਫਿਰ ਬਦਲ ਗਿਆ। ਹੁਣ ਭੂਆ ਸਾਨੂੰ ਆਪਣੇ ਕੋਲ ਰੱਖਣਾ ਚਾਹੁੰਦੀ ਸੀ। ਮੇਰੇ ਮੰਮੀ ਡੈਡੀ ਵੀ ਸਾਡੇ ਕੋਲ ਆਉਣ ਜਾਣ ਲੱਗ ਪਏ। ਅਸੀਂ ਭੂਆ ਨੂੰ ਵੀ ਕਹਿ ਦਿੱਤਾ ਸੀ ਕਿ ਹੁਣ ਅਸੀਂ ਸ਼ਹਿਰ ਵਿੱਚ ਨੌਕਰੀ ਕਰਨ ਲੱਗ ਪਏ ਹਾਂ, ਤੁਸੀਂ ਚਾਹੋ ਤਾਂ ਸਾਡੇ ਕੋਲ ਰਹਿ ਸਕਦੇ ਹੋ, ਪਰ ਅਸੀਂ ਪਿੰਡ ਆ ਕੇ ਨਹੀਂ ਰਹਿਣਾ। ਭੂਆ ਫੁੱਫੜ ਦਾ ਵੀ ਕੋਈ ਹੋਰ ਸਹਾਰਾ ਨਹੀਂ ਸੀ, ਕਿਉਂਕਿ ਗੁਰਪ੍ਰੀਤ ਵੀਰੇ ਨੇ ਤਾਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਸੀ ਕਿ ਮੈਂ ਹੁਣ ਕਦੀ ਵੀ ਪਿੰਡ ਵਾਪਸ ਨਹੀਂ ਆਵਾਂਗਾ, ਤੇ ਭੂਆ ਫੁੱਫੜ ਸਾਡੇ ਕੋਲ ਆ ਕੇ ਫਿਰ ਸ਼ਹਿਰ ਰਹਿਣ ਲੱਗ ਪਏ। ਮੇਰੇ ਮੰਮੀ ਡੈਡੀ ਵੀ ਸਾਨੂੰ ਸ਼ਹਿਰ ਆ ਕੇ ਮਿਲ ਜਾਂਦੇ ਹੁੰਦੇ ਸੀ। ਮੈਂ ਤੇ ਕੋਮਲ ਆਪਣੀ ਪਿਆਰੀ ਜਿਹੀ ਬੇਟੀ ਦੇ ਨਾਲ ਹੁਣ ਬੜੀ ਹੀ ਸੋਹਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਬੇਟੀ ਪੰਜ ਸਾਲ ਦੀ ਹੋਈ ਆ ਤਾਂ ਪ੍ਰਮਾਤਮਾ ਨੇ ਸਾਨੂੰ ਫਿਰ ਪੁੱਤਰ ਦੀ ਦਾਤ ਬਖਸ਼ੀ। ਅੱਜ ਸਾਡੇ ਵਿਆਹ ਨੂੰ ਬਾਰਾਂ ਸਾਲ ਹੋ ਗਏ ਨੇ। ਅਸੀਂ ਦੋਨੋਂ ਬੜੇ ਜਾਣੇ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਹਾਂ। ਸਾਡੇ ਵਿੱਚ ਹੁਣ ਬਹੁਤ ਪਿਆਰ ਹੈ। ਸਾਡੇ ਵਿੱਚ ਅੱਜ ਵੀ ਓਨਾ ਪਿਆਰ ਹੈ ਜਿੰਨਾ ਸਮਾਂ ਅਸੀਂ ਪਹਿਲੀ ਮੁਲਾਕਾਤ ਤੇ ਇੱਕ ਦੂਜੇ ਨੂੰ ਪਿਆਰ ਦਿੱਤਾ ਸੀ, ਤੇ ਪ੍ਰਮਾਤਮਾ ਸਾਡਾ ਪਿਆਰ ਇੱਦਾਂ ਹੀ ਬਣਾਈ ਰੱਖਣ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।